ਨਮਸਕਾਰ ਸਾਥੀਓ, ਜਿਹੜੀ ਤੁਹਾਨੂੰ ਮੈਂ ਸੜਕ ਦਿਖਾ ਰਿਹਾ, ਇਹ ਖਨੌਰੀ ਤੋਂ ਮੰਡਵੀ ਵਾਲੀ ਪ੍ਰਧਾਨ ਮੰਤਰੀ ਸਕੀਮ ਤਹਿਤ ਸੜਕ ਬਣੀ ਹੋਈ ਸੀ। ਪਿਛਲੇ ਲੰਮੇ ਸਮੇਂ ਤੋਂ ਇਸ ਸੜਕ ਦੀ ਹਾਲਤ ਸੀ ਬਹੁਤ ਹੀ ਖਸਤਾ ਸੀ, ਵੱਡੇ ਵੱਡੇ ਖੱਡੇ ਪਏ ਹੋਏ ਸੀ ਤੇ ਇਹ 'ਤੇ ਨਾ ਚੱਲਣ ਦੇ ਕਾਰਨ ਲੋਕਾਂ ਵਿੱਚ ਇੱਕ ਨਾਰਾਜ਼ਗੀ ਜਤਾਈ ਜਾ ਰਹੀ ਸੀ ਕਿ ਇਹ ਸੜਕ ਟੁੱਟੀ ਹੋਈ ਸੀ, ਵੀ ਕੋਈ ਵੀ ਰਾਹਗੀਰ ਇਸ ਸੜਕ 'ਤੇ ਆਉਣ ਤੋਂ 100 ਵਾਰ ਪਹਿਲਾਂ ਸੋਚਦਾ ਸੀ। ਪਰੰਤੂ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਨ ਤੋਂ ਹੁਣ ਇਹ ਸੜਕ ਜਿਹੜੀ ਪਿਛਲੇ ਕਈ ਮਹੀਨਿਆਂ ਤੋਂ ਬਣਨੀ ਸ਼ੁਰੂ ਹੋ ਗਈ ਸੀ, ਇਹਦੇ ਉੱਪਰ ਹੁਣ ਲੁੱਕ ਪੈ ਕੇ ਤਿਆਰ ਹੋ ਚੁੱਕੀ ਹੈ, ਜਿੱਥੇ ਕਿ ਸਾਡੇ ਕੁਝ ਰਿਸ਼ਤੇਦਾਰ ਔਰ ਦੋਸਤ ਮਿੱਤਰ ਭਲਾ ਆਉਣ ਤੋਂ ਸਾਡੇ ਇਹਨਾਂ ਪਿੰਡਾਂ 'ਚ ਅਣਦਾਣਾ, ਬੋਬਰ, ਬਨਾਰਸੀ, ਮੰਡਵੀ, ਚਾਂਦੂ, ਭੁੱਲਣ ਤੱਕ ਆਉਣ ਤੋਂ ਕਤਰਾਉਂਦੇ ਸੀ ਕਿ ਸੜਕ ਟੁੱਟੀ ਹੋਈ ਹੈ ਤੇ ਅਸੀਂ ਇਸ 'ਤੇ ਕਿਵੇਂ ਚੱਲ ਸਕਦੇ ਹਾਂ, ਨੁਕਸਾਨ ਹੋ ਸਕਦਾ, ਵਹੀਕਲਾਂ ਦਾ ਹੋ ਸਕਦਾ, ਸਾਡਾ ਹੋ ਸਕਦਾ। ਤਾਂ ਉਹਨਾਂ ਨੂੰ ਬੇਨਤੀ ਹੈ ਕਿ ਇਹ ਸੜਕ ਹੁਣ ਪ੍ਰਸ਼ਾਸਨ ਵੱਲੋਂ ਬਣ ਰਹੀ ਹੈ ਔਰ ਬਹੁਤ ਜਲਦੀ ਹੀ ਤੁਹਾਨੂੰ ਇਹ ਸਾਰੀ ਸੜਕ ਬਣ ਕੇ ਦੇ ਦਿੱਤੀ ਜਾਊਗੀ, ਜਿਸ 'ਤੇ ਕਿ ਹੁਣ ਤੁਹਾਡੀ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਇਸ 'ਤੇ ਕੋਈ ਵੀ ਘਟੀਆ ਮਟੀਰੀਅਲ, ਤੁਹਾਨੂੰ ਕਿੱਥੇ ਵੀ ਕੋਈ ਖਾਮੀ ਮਿਲਦੀ ਹੈ ਤਾਂ ਪ੍ਰਸ਼ਾਸਨ ਨੂੰ ਤੁਸੀਂ ਇਹਦੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਹੁਣ ਤਾਂ ਤੁਹਾਡੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਹਾਡੇ ਪੈਸੇ ਦੇ ਨਾਲ ਜਿਹੜਾ ਟੈਕਸ ਦਾ ਪੈਸਾ, ਉਸ ਨਾਲ ਇਹ ਸੜਕ ਬਣਾਈ ਜਾ ਰਹੀ ਹੈ। ਤਾਂ ਬੇਨਤੀ ਹੈ ਕਿ ਤੁਸੀਂ ਇਸ 'ਤੇ ਹੀ ਆਪਣੀ ਨਿਗਾਹ ਰੱਖਣੀ। ਹਰ ਇੱਕ ਇਨਸਾਨ ਦਾ, ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਇਸ ਪਿੰਡਾਂ ਦੇ ਆਸ-ਪਾਸ ਸੜਕ ਦੇ ਨਾਲ ਲੱਗਦੇ ਲੋਕ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੀ ਨਿੱਜੀ ਜ਼ਿੰਮੇਵਾਰੀ ਸਮਝ ਕੇ ਇਸ ਸੜਕ ਦੇ ਪ੍ਰਤੀ ਤੁਸੀਂ ਆਪਣੀ ਸਹੀ ਜਾਂ ਗਲਤ ਰਾਏ ਜ਼ਰੂਰ ਦਿਓ, ਤਾਂ ਕਿ ਇਹ ਸੜਕ ਕਿੰਨੀ ਕੁ ਤੁਹਾਡੇ ਲਈ ਲਾਭਦਾਇਕ ਹੈ ਔਰ ਕੀ ਤੁਸੀਂ ਇਸ ਸੜਕ ਤੋਂ ਆਉਣ ਵਾਲੇ ਭਵਿੱਖ ਵਿੱਚ ਕੀ ਸੋਚਦੇ ਹੋ ਕਿ ਕਿੰਨੀ ਇਹ ਚੱਲੂਗੀ। ਇਹ ਇੱਕ ਤੁਹਾਡੀ ਜ਼ਿੰਮੇਵਾਰੀ ਹੈ। ਜੇ ਤੁਸੀਂ ਹੁਣੇ ਹੀ ਠੇਕੇਦਾਰ ਨੂੰ ਸਹੀ ਮਟੀਰੀਅਲ ਪਾਉਣ ਵਾਸਤੇ ਕਹੋਗੇ ਤਾਂ ਇੱਕ ਬਹੁਤ ਵੱਡੀ ਤੁਹਾਡੇ ਵਾਸਤੇ ਇੱਕ ਫਾਇਦੇਮੰਦ ਹੋਊਗੀ। ਤਾਂ ਇਹ ਇੱਕ ਜ਼ਿੰਮੇਵਾਰੀ ਤੁਹਾਡੀ ਹੁਣ ਬਣਦੀ ਹੈ ਕਿ ਠੇਕੇਦਾਰ ਨੂੰ ਕਹਿ ਕੇ ਤੁਸੀਂ ਜਿੰਨਾ ਮਟੀਰੀਅਲ ਟੈਂਡਰ ਦੇ ਵਿੱਚ ਪਾਇਆ ਗਿਆ ਹੈ, ਜਿੰਨਾ ਲਿਖਿਆ ਗਿਆ ਹੈਗਾ, ਉਹਦੇ ਮੁਤਾਬਕ ਪਾਇਆ ਜਾਵੇ। ਜੇਕਰ ਕਿੱਥੇ ਵੀ ਕੋਈ ਤੁਹਾਨੂੰ ਤਰੁੱਟੀ ਖਾਮੀ ਮਿਲਦੀ ਹੈ ਤਾਂ ਉੱਚ ਅਧਿਕਾਰੀਆਂ ਤੱਕ, ਪ੍ਰਸ਼ਾਸਨ ਤੱਕ ਜਾਂ ਤੁਸੀਂ ਆਪਣੇ ਸੰਬੰਧਿਤ MLA ਨੂੰ ਵੀ ਇਹਦੀ ਸ਼ਿਕਾਇਤ ਕਰ ਸਕਦੇ ਹੋ ਕਿ ਇੱਥੇ ਮਟੀਰੀਅਲ ਘਟੀਆ ਵਰਤਿਆ ਜਾ ਰਿਹਾ ਹੈ, ਤਾਂ ਤੁਰੰਤ ਐਕਸ਼ਨ ਲੈ ਕੇ ਬਣਾਇਆ ਜਾਵੇਗਾ। ਧੰਨਵਾਦ।